ਬੀਤੇ ਕੱਲ ਪੁੱਤ ਜਦੋਂ ਆਪਣੇ ਪਿਤਾ ਨੂੰ ਕੰਮ ਤੇ ਛੱਡਣ ਗਿਆ ਤੇ ਉਸ ਤੋਂ ਬਾਅਦ ਦੁਪਹਿਰ ਦੀ ਰੋਟੀ ਲੈਣ ਗਿਆ ਤਾਂ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਪਿਤਾ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੇ। ਅੰਮ੍ਰਿਤਸਰ ਵਿਖੇ ਇੱਕ ਦੁਖਦ ਘਟਨਾ ਵਾਪਰੀ ਹੈ, ਜਿੱਥੇ ਇੱਕ ਪੁਲਿਸ ਵਾਲੇ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਬੁਰਾ ਹਾਲ ਹੈ। ਅੰਮ੍ਰਿਤਸਰ ਵਿਖੇ ਹਵਾਲਾਤੀ ਦਾ ਮੈਡੀਕਲ ਕਰਾਉਣ ਸਮੇਂ ਪੁਲਿਸ ਅਫਸਰ ਨੇ ਆਪਣੀ ਜਾਨ ਗਵਾਈ ਸੀ। ਜਦੋਂ ਇਹ ਹਵਾਲਾਤੀ ਭੱਜਣ ਲੱਗਿਆ ਤਾਂ ਪੁਲਿਸ ਵਾਲੇ ਨੇ ਇਸ ਨੂੰ ਪਿੱਛੋਂ ਫੜ ਲਿਆ ਸੀ ਅਤੇ ਇਸ ਤੋਂ ਬਾਅਦ ਹੀ ਪੁਲਿਸ ਵਾਲੇ ਨੂੰ ਦਿਲ ਦਾ ਦੌਰਾ ਪੈਂਦਾ ਹੈ ਅਤੇ ਉਸ ਦੀ ਜਾਨ ਚਲੀ ਜਾਂਦੀ ਹੈ। ਮ੍ਰਿਤਕ ਪਰਮਜੀਤ ਸਿੰਘ ਗੁਰਦਾਸਪੁਰ ਦੇ ਪਿੰਡ ਵੀਲੇ ਦਾ ਰਹਿਣ ਵਾਲਾ ਸੀ ਅਤੇ ਆਪਣੇ ਪਿੱਛੇ ਉਹ ਦੋ ਬੱਚਿਆਂ ਸਮੇਤ ਪਤਨੀ ਅਤੇ ਬਜ਼ੁਰਗ ਵਿਧਵਾ ਮਾਂ ਨੂੰ ਛੱਡ ਗਿਆ। ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸਾਰੇ ਇਲਾਕੇ ਦੇ ਵਿੱਚ ਸੋਗ ਸੀ, ਉੱਥੇ ਹੀ ਪਰਿਵਾਰ ਇਸ ਵੱਡੇ ਦੁੱਖ ਨੂੰ ਝੱਲ ਨਹੀਂ ਪਾ ਰਿਹਾ ਕਿ ਕਿੰਜ ਉਹ ਘਰ ਦਾ ਮੁਖੀ ਘਰ ਤੋਂ ਚਲਾ ਗਿਆ। ਦਰਅਸਲ ਉਹਨਾਂ ਦਾ ਕਹਿਣਾ ਸੀ ਕਿ ਦੋ ਕੁ ਸਾਲ ਬਾਅਦ ਹੀ ਉਹਨਾਂ ਨੌਕਰੀ ਛੱਡ ਦੇਣੀ ਸੀ, ਪਰ ਇਸ ਦੇ ਵਿਚਾਲੇ ਹੀ ਇਹ ਕੁਝ ਵਾਪਰ ਜਾਣਾ ਇਹ ਕਿਸੇ ਨੂੰ ਵੀ ਨਹੀਂ ਪਤਾ ਸੀ। ਪਰਮਜੀਤ ਸਿੰਘ ਦੀ ਬੇਟੀ ਵਿਦੇਸ਼ ਦੇ ਵਿੱਚ ਰਹਿੰਦੀ ਹੈ, ਜਿਸ ਨੂੰ ਕਿ ਕੁਝ ਦਿਨ ਪਹਿਲਾਂ ਹੀ ਭੇਜਿਆ ਗਿਆ। ਦੱਸਦੀ ਕਿ ਪਰਿਵਾਰਕ ਮੈਂਬਰਾਂ ਨੇ ਇਸ ਮੌਕੇ ਤੇ ਕਿਹਾ ਕਿ ਉਹਨਾਂ ਦਾ ਪੁੱਤ ਡਿਊਟੀ ਦੇ ਦੌਰਾਨ ਸ਼ਹੀਦ ਹੋਇਆ, ਜਿਸ ਦੇ ਚਲਦੇ ਹੋਏ ਜਵਾਨ ਮੁੰਡੇ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ, ਪਰਿਵਾਰ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਹਮਦਰਦੀ ਜਤਾਉਣ ਦੇ ਲਈ ਅ, ਸਾਬਕਾ ਵਿਧਾਇਕ ਲਖਬੀਰ ਸਿੰਘ ਪਹੁੰਚੇ ਹੋਏ ਸਨ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਪਰਮਜੀਤ ਸਿੰਘ ਕੁਝ ਵੀ ਖਾਂਦੇ ਪੀਂਦੇ ਨਹੀਂ ਸੀ, ਕੋਈ ਗਲਤ ਆਦਤ ਉਹਨਾਂ ਨੂੰ ਨਹੀਂ ਸੀ ਅਤੇ ਨਾ ਹੀ ਉਹ ਵਧੇਰੇ ਲੋਕਾਂ ਦੇ ਵਿੱਚ ਵਿਚਰਦੇ ਸੀ। ਦਿਨ ਰਾਤ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਉਂਦੇ ਸੀ, ਜਿਸ ਦੇ ਚਲਦੇ ਹੋਏ ਉਹ ਪੰਜਾਬ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਇਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ।
ਪੁੱਤਰ ਜਦੋਂ ਆਪਸ ਚ ਬੈਠਦੇ ਸੀ, ਕੀ ਗੱਲਾਂ ਕਰਦੇ?
ਜਦੋਂ ਮਤਲਬ ਮੈਂ ਲੈਣ ਜਾਂਦਾ ਸੀ ਡਿਊਟੀ ਤੋਂ, ਛੱਡਣ ਜਾਂਦਾ ਸੀ ਆਉਂਦਿਆਂ, ਹਾਂ ਹਾਂ ਛੱਡਣ ਜਾਂਦਾ ਸੀ ਕਿ ਠੰਡ ਬੜੀ, ਮੈਂ ਕਿਹਾ ਪਾਪਾ ਨਹੀਂ ਜਾਣਾ ਉੱਦਾਂ ਕਿ ਮੈਂ ਛੱਡ ਕੇ ਆਉਣਾ, ਕੋਈ ਗੱਲ ਨਹੀਂ।
ਰੋਜ਼ ਅੰਮ੍ਰਿਤਸਰ ਲੈਣ
ਕਹਿੰਦੇ ਚੱਲ ਠੀਕ ਆ, ਮੈਂ ਛੱਡ ਕੇ ਆਉਣਾ। ਗੱਡੀ ਵੀ ਨਹੀਂ ਚਲਾਉਣ ਦੇਣੀ। ਮੈਂ ਕਿਹਾ ਧੁੰਦ ਬੜੀ ਪੈਂਦੀ ਐ, ਐਵੇਂ ਕਿਤੇ ਵੱਜ ਜੂਗੀ। ਅਤੇ ਉਹ ਗ ਗੱਲਾਂ ਕਰਦੇ ਨਾ, ਅੱਜ ਮੈਂ ਉੱਥੇ ਗਿਆ, ਅੱਜ ਉੱਥੇ ਗਿਆ, ਅੱਜ ਮੈਂ ਆਪਣੇ ਮਤਲਬ ਵੀ ਦੋਸਤਾਂ ਨਾਲ ਇੱਥੇ ਗਿਆ। ਸਭ ਗੱਲਾਂ ਕਰਦੇ ਹੁੰਦੇ ਆ, ਸਾਡੇ ਰਾਹ 'ਚ ਹੀ ਜਾਂਦਿਆਂ ਵੀ ਕਰਦੇ ਹੁੰਦੇ ਆ ਵੀ ਅੱਜ ਆਹ ਕੰਮ ਹੈ, ਸਾਨੂੰ ਅੱਜ ਇੱਥੇ ਜਾਣਾ ਅਸੀਂ। ਸਾਰਾ ਇਹੀ ਗੱਲਾਂ ਕਰਦੇ ਹੁੰਦੇ ਹਾਂ ਅਸੀਂ।
ਉਦਾਂ ਤੁਹਾਡੇ ਭਵਿੱਖ ਨੂੰ ਲੈ ਕੇ ਕਿੰਨੇ ਚਿੰਤਤ ਸੀ, ਕੀ ਕਹਿਣਾ ਚਾਹੁੰਦੇ?
ਇਹੋ ਹੀ ਉਹਨਾਂ ਨੂੰ ਮਤਲਬ ਵੀ ਮੈਂ ਫੋਰਨ ਚੱਲ ਜਾਂ, ਅਤੇ ਉਹਨਾਂ ਦਾ ਇਹ ਪਲਾਨ ਵੀ ਉਹਨਾਂ ਦਾ ਵੀਜ਼ਾ ਲੱਗਾ ਹੈ, ਸਾਰਾ ਕੁਛ ਹੋਇਆ ਵੀ ਅਸੀਂ ਵੀ ਨਾਲ ਸਾਰੇ ਚੱਲ ਜਾਈਏ। ਅਤੇ ਉਹਨਾਂ ਦਾ ਇਹ ਵੀ ਮੈਂ ਮਤਲਬ ਇੱਕ ਦੋ ਸਾਲ ਹੋਰ ਨੌਕਰੀ ਕਰਨੀ, ਫਿਰ ਮੈਂ ਛੱਡ ਦੇਣੀ। ਇਹੀ ਉਹਨਾਂ ਦਾ ਪਲਾਨ।
ਇਹ ਖਬਰ ਆਉਂਦੀ ਤੁਹਾਨੂੰ, ਤੁਸੀਂ ਸੀ ਔਰ ਕੀ ਗੱਲ ਹੋਈ?
ਮਤਲਬ ਮੈਂ ਰੋਟੀ ਦੇਣ ਜਾਣ ਡਿਆ ਸੀ ਉਹਨਾਂ ਨੂੰ, ਮਤਲਬ ਦੁਪਹਿਰ ਵਾਲੀ, ਅਤੇ ਮੈਂ ਉੱਥੇ ਬ ਮਤਲਬ ਚੌਂਕੀ ਦੇ ਲਾਗੇ ਹੀ ਪਹੁੰਚਿਆ ਸੀ ਅਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਅਤੇ ਹੋਸਪਿਟਲ ਦਾਖਲ ਆ। ਫਿਰ ਫਿਰ ਮੈਂ ਉੱਥੇ ਸਿੱਧਾ ਹੋਸਪਿਟਲ ਚਲ ਗਿਆ ਅਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੇ ਨਹੀਂ ਇਸ ਦੁਨੀਆ ਵਿੱਚ।
ਮੇਰੇ ਵਿਆਹ ਤੋਂ ਪਹਿਲਾਂ ਦੀ ਡਿਊਟੀ ਕਰਦੇ, ਮੇਰੇ ਸਤਾਈ ਸਾਲ ਵਿਆਹ ਨੂੰ ਮੈਰਿਜ ਆ ਹੋਏ ਲੱਗਾ ਹੁਣ।
ਸਾਡੀ ਥੋੜ੍ਹੇ ਦਿਨ ਪਹਿਲੇ।
ਕੱਲ੍ਹ ਜਦੋਂ ਹਾਦਸਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਖਬਰ ਮਿਲੀ ਔਰ ਜਾਣ ਲੱਗਿਆ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਗਏ ਤੁਹਾਡਾ ਪਰਿਵਾਰਕ ਜਿਹੜੀ ਆ?
ਪਰਿਵਾਰਕ ਗੱਲਾਂ ਇਹ ਹੋਈ ਵੀ ਸਵੇਰੇ ਉੱਠੇ, ਪਾਣੀ ਪੀਤਾ, ਰੋਟੀ ਪਾਣੀ, ਚਾਹ ਪਾਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ। ਸਾਨੂੰ ਕਹਿੰਦੇ ਬਾਅਦ ਵਿੱਚ ਆ ਜਿਓ, ਅਸੀਂ ਚੱਲ ਗਏ ਬਾਅਦ ਵਿੱਚ। ਵੀ ਕਹਿੰਦੇ ਮੇਰਾ ਖਾਣਾ ਲੈ ਕੇ ਆ ਜਿਓ, ਅਸੀਂ ਲੈ ਗਏ। ਹੋਰ ਕੋਈ ਗੱਲ ਨਹੀਂ ਕੀਤੀ।
ਫਿਊਚਰ ਪਲੈਨਿੰਗ ਕੀ ਸੀ? ਜਿਹੜਾ ਘਰ ਦਾ ਕੋਈ ਸੁਪਨੇ ਸਜਾਏ ਸੀ, ਉਹ ਕੀ ਸੀ?
ਬੱਚਿਆਂ ਦੇ ਹੀ ਵੀ ਚਲੋ ਗੁ- ਬੱ- ਗੁੜੀਆ ਤੇ ਬਾਹਰ ਹੀ ਆ, ਸੈ ਆਪਣੀ ਜਗ੍ਹਾ, ਬੱਚਾ ਹੀ ਆ। ਇਹਦਾ ਹੀ ਸੋਚਦੇ ਸੀ ਵੀ ਚੱਲ ਇਹ ਵੀ ਬਾਹਰ ਚੱਲ ਜੇ, ਫਿਰ ਅਸੀਂ ਵੀ ਚੱਲ ਜਾਣਾ ਸੀ।
ਹੁਣ ਅੱਜ ਜਦੋਂ ਪਿਤਾ ਨਹੀਂ ਰਹੇ ਸੀ, ਕਿੱਦਾਂ ਦੇਖਦੇ ਹੋ ਬੱਚੇ ਦਾ ਭਵਿੱਖ?
ਧੁੰਦਲਾ ਹੀ ਆ ਭਵਿੱਖ, ਕਾਹਦਾ ਭਵਿੱਖ, ਹੁਣ ਤੇ ਇਹਦੇ ਬਿਨਾਂ ਕੁਛ ਦਿਖਦਾ ਹੀ ਨਹੀਂ।
ਮੇਰਾ ਨਾਂ ਰਜਿੰਦਰ ਸਿੰਘ ਖਾਲਸਾ ਜੀ।
ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ ਪਰਮਜੀਤ ਸਿੰਘ?
ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ, ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜ਼ਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲਓ ਵਿਚਰਦੇ ਹੈਗੇ, ਬਹੁਤਾ ਅਸੀਂ ਵਿਚਰਦੇ ਹਾਂ। ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਾਤ ਰੱਖਦੇ ਸੀਗੇ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਇੱਕ ਉਹਦੀ ਬੇਟੀ ਹੈ, ਇੱਕ ਬੇਟਾ ਵਾ ਤੇ ਇੱਕ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੀ।
ਹੋਰ ਕੋਈ ਕਮਾਈ ਦਾ ਸਾਧਨ ਕੋਈ ਨਹੀਂ?
ਤੇ ਨਹੀਂ, ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ, ਸਿਰਫ ਨੌਕਰੀ ਸੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ।
ਕੀ ਕਹਿਣਾ ਚਾਹੋਗੇ ਸਰਕਾਰ?
ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ, ਉਹਨੇ ਸ਼ਹਾਦਤ ਦਾ ਜਾਮ ਪੀਤਾ ਵਾ, ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ, ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ ਇਕਹੱਤਰ ਦਾ ਜਨਮ ਹੈ ਜੀ ਉਹਨਾਂ ਦਾ, ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਐਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ। ਉਹ ਆਮ ਜਿੱਦਾਂ ਅਸੀਂ ਆ, ਅਸੀਂ ਗੁਰਸਿੱਖ ਹਾਂ, ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ, ਸਾਰਾ ਉਹਨਾਂ ਦਾ ਸ- ਗੁਰਸਿੱਖਾਂ ਵਾਂਗਰਾ ਸੀ।